ਹਾਂਜੀ, ਤਾਂ ਕੀ ਹਾਲ ਚਾਲ ਆ? ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ vLoG ਫਿਰ। ਅੱਜ ਆਪਾਂ ਹੁਣ ਆਏ ਸੀ ਖੇਤ ਤੇ ਆਪਾਂ ਚੱਲੇ ਨੱਕਾ ਮਾਰਨ, ਕਿਉਂਕਿ ਆ ਜਿਹੜੇ ਮੇਰੇ ਇੱਧਰਲੇ ਹੱਥ ਵਾਲਾ ਨਾ, ਇਹਦੇ 'ਚ ਪੈਂਦਾ ਵਾ ਪਾਣੀ, ਪਰਲੇ ਭਰੇ ਵੇ ਆ। ਆਪਾਂ ਤਾਂ ਤੋਂ ਨੱਕਾ ਵੱਢ ਦਿੰਦੇ ਤੇ ਨਾਲੇ ਉੱਧਰੋਂ ਪਾਣੀ ਆਜੂ, ਨਾਲੇ ਇੱਧਰੋਂ ਭਰੀ ਜਾਂਦਾ ਵਾ। ਠੀਕ ਆ, ਤਾਂ ਚੱਲਦੇ ਆ। ਹੋਰ ਫਿਰ ਵੋਟਾਂ ਵਾਲੀ ਸ਼ੁਰੂ ਹੋ ਗਈ ਫਿਰ ਕਹਾਣੀ ਆ, ਮਹੀਨਾ ਹੁਣ ਪੂਰਾ ਜ਼ੋਰ ਵੋਟਾਂ ਦਾ। ਵੀਡੀਓ ਪਾਈ ਸੀ ਫੇਸਬੁੱਕ ਤੇ, ਬਹੁਤ ਧੰਨਵਾਦ ਵੀਰਾਂ ਨੇ ਜਿਨ੍ਹਾਂ ਨੇ ਵੇਖੀ, ਸ਼ੇਅਰ ਕੀਤੀ, ਕਮੈਂਟ ਕੀਤੇ। ਠੀਕ ਆ, ਤੇ ਬਾਕੀ ਵੋਟਾਂ ਦੀ ਗੱਲ ਕਰਦੇ ਆ ਫਿਰ। ਜੇ ਜਿਹੜੀ ਵੋਟ ਹੁਣ ਵੋਟ ਪਾਉਣ ਦਾ ਅਧਿਕਾਰ ਸਾਰਿਆਂ ਨੂੰ ਹੈਗਾ ਵਾ, ਪਰ ਇਹ ਵੇਚਣੀ ਨਹੀਂ ਚਾਹੀਦੀ। ਵੋਟ ਨਾ ਵੇਚੋ, ਨਾ ਕੋਈ ਜਿਵੇਂ ਕੋਈ ਫਲਾਨੇ ਦੇ ਕਹਿਣ ਤੇ ਪਾਉਣੀ, ਮੈਂ ਚਾਚੇ ਦੇ, ਮੈਂ ਤਾਏ ਦੇ ਕਹਿਣ ਤੇ। ਆਪਦੀ ਪਾਰਟੀ ਤੋਂ ਉੱਤੇ ਉੱਠ ਕੇ ਵੇਖੋ ਬਈ ਕਿਹੜਾ ਬੰਦਾ ਵਧੀਆ ਵਾ, ਕਿਹੜਾ ਪਿੰਡ ਦਾ ਸਵਾਰ ਸਕਦਾ ਵਾ, ਸਾਰਾ ਕੰਮ ਕਾਰ ਵਧੀਆ ਸਾਂਭ ਸਕਦਾ ਵਾ, ਹਨਾ। ਐਂ ਨਾ ਵੇਖੋ, ਪਾਰਟੀ ਨਾ ਵੇਖੋ ਵੀ ਇਹਦੀ ਪਾਰਟੀ ਕਿਹੜੀ ਆ, ਬੰਦਾ ਵੇਖੋ ਵੀ ਇਹਦਾ ਸੁਭਾਅ ਕਿਵੇਂ ਆ, ਕਿਵੇਂ ਇਹਦਾ ਮਿਲਣ ਗਿਲਣ ਹੈਗਾ ਲੋਕਾਂ ਨਾਲ, ਵਧੀਆ ਵਾ, ਵਰਤਾਓ ਕਿਵੇਂ ਕਰੂਗਾ, ਹਨਾ। ਇਹ ਗੱਲਾਂ ਵੀ ਦੇਖਣੀਆਂ ਚਾਹੀਦੀਆਂ। ਐਂ ਨਹੀਂ ਆਪਾਂ ਨੂੰ ਵੀ ਕਿਸੇ ਨੇ ਉਹਨੇ ਕਹਿਤਾ ਸੀ, ਉਹਨੇ ਕਹਿਤਾ, ਆਪਾਂ ਵੋਟ ਪਾ ਦੇਣੀ ਹੈ, ਹਨਾ। ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ। ਬਾਕੀ ਆਹ ਝੋਨੇ 'ਚ ਆਪਾਂ ਕੱਢਦੇ ਆ ਗੇੜਾ ਇੱਧਰ, ਕੱਪੜੇ ਵੀ ਗਿੱਲੇ ਹੋਈ ਜਾਂਦੇ ਆ ਨਾਲ ਦੀ ਨਾਲ ਓਨੇ ਓਨੇ। ਚੱਲ ਨੱਕਾ ਮਾਰ ਕੇ ਮੁੜ ਆਉਣਾ ਵਾ ਆਪਾਂ ਤਾਂ। ਬਾਕੀ ਆਪਾਂ ਗੱਲ ਕਰਦੇ ਸੀ, ਆਪਾਂ ਨੂੰ ਪਾਰਟੀ ਤੋਂ ਉੱਤੇ ਵੇਖਣਾ ਚਾਹੀਦਾ ਉੱਠ ਕੇ, ਕਿਹੜਾ ਬੰਦਾ ਪਿੰਡ ਲਈ ਕਿਹਨੇ ਕਿੰਨਾ ਕੁਛ ਕੀਤਾ, ਕਿੰਨਾ ਕੁਛ ਨਹੀਂ ਕੀਤਾ। ਕਿਸੇ ਤੇ ਗਲਤ ਪਰਚਾ ਨਾ ਪਾਓ। ਆਪਾਂ ਤਾਂ ਕਹਿੰਦੇ ਜਦੋਂ ਜੇ ਬਣੂਗੇ ਜਾਂ ਜਿਹੜੇ ਬਣਦੇ ਆ, ਕਿਸੇ ਨਾਲ ਖਾਰ ਨਾ ਰੱਖੋ। ਜਦੋਂ ਜਿੱਤ ਗਏ, ਇਹ ਸਮਝ ਵੀ ਆਪਾਂ ਨੂੰ ਬਸ ਸਾਰੇ ਪਿੰਡ ਨੇ ਵੋਟਾਂ ਪਾਈਆਂ। ਐਂ ਦਿਲ 'ਚ ਐਂ ਰੱਖੋ ਨਾ ਵੀ ਯਾਰ ਮੈਨੂੰ ਖਣੀ ਉਹਨੇ ਵੋਟ ਪਾਈ ਸੀ, ਉਹਨੇ ਨਹੀਂ ਪਾਈ। ਕੰਮ ਕਰਾਉਣ ਆਉਂਦਾ ਬੰਦਾ, ਉਦੋਂ ਬੰਦਾ ਕਹਿੰਦਾ ਵੀ ਤੂੰ ਤਾਂ ਫਲਾਨੀ ਪਾਰਟੀ 'ਚ ਸੀ ਉਦੋਂ, ਤੂੰ ਕਿਹੜਾ ਸਾਨੂੰ ਐਂ ਵੋਟ ਪਾਈ ਸੀ। ਐਂ ਨਾ ਕਰੋ, ਹਨਾ, ਕੰਮ ਕਰੋ। ਆਪਾਂ ਤਾਂ ਕਹਿੰਦੇ ਜਿਹੜਾ ਬੰਦਾ ਆਉਂਦਾ ਉਹਦਾ ਹੱਸ ਕੇ ਕੰਮ ਕਰੋ, ਉਹਨੂੰ ਹੱਸ ਕੇ ਬੋਲੋ ਸਾਰਿਆਂ ਨਾਲ। ਇੱਦਾਂ ਨਹੀਂ ਕਰਨਾ ਚਾਹੀਦਾ। ਕਈ ਕੈੜ ਬਹੁਤ ਕੱਢਦੇ ਆ ਬਾਅਦ 'ਚ, ਜਦੋਂ ਕੋਈ ਹਾਰ ਜਿੱਤ ਹੁੰਦੀ ਆ ਨਾ, ਬਾਅਦ 'ਚ ਕਹਿਣਗੇ ਹੁਣ ਆਇਆ ਵਾ ਜਾੜ ਥੱਲੇ, ਹੁਣ ਕਰਦੇ ਇਹਦੇ ਨਾਲ ਗੱਲਬਾਤ। ਇੱਦਾਂ ਨਹੀਂ ਕਰਨੀ ਚਾਹੀਦੀ। ਬਾਕੀ ਆਪਦੀ ਵੋਟ ਦੀ ਵਰਤੋਂ ਸਹੀ ਤਰੀਕੇ ਨਾਲ ਕਰੋ, ਕਿਸੇ ਤੇ ਦਬਾਅ 'ਚ ਆ ਕੇ ਨਾ ਛੇਤੀ ਕਿਤੇ ਵੋਟ ਪਾਓ। ਇੱਕ ਬੋਤਲ ਤੇ ਕੋਈ 500, 1000 ਪਿੱਛੇ ਵੋਟ ਨਾ ਖਰਾਬ ਕਰੋ, ਤੁਹਾਡੀ ਵੋਟ ਬਹੁਤ ਕੀਮਤੀ ਆ। ਜਿਹੜੇ ਦੇਸ਼ 'ਚ ਐਂ ਆਪਾਂ ਕਹਿ ਦਿੰਦੇ ਹਾਂ ਨਾ ਧੱਕੇ ਚੱਲਦੇ ਆ, ਉਹਨਾਂ ਨੂੰ ਵੋਟ ਪਾਉਣ ਨਹੀਂ ਦਿੰਦੇ, ਉਹਨਾਂ ਨੂੰ ਪੁੱਛ ਕੇ ਦੇਖੋ ਵੋਟ ਕੀ ਹੁੰਦੀ ਆ। ਵੋਟਾਂ ਪਾਉਣ ਨੂੰ ਤਰਸਦੇ ਵੀ ਸਾਡੇ ਵੋਟਾਂ ਪੈਣ, ਅਸੀਂ ਵੋਟਾਂ ਪਾਈਏ, ਕਿਉਂਕਿ ਉੱਥੇ ਧੱਕਾ ਹੋਈ ਜਾਂਦਾ, ਵੋਟਾਂ ਪੈਣ ਨਹੀਂ ਦਿੰਦੇ ਗੇ। ਜਿਹੜਾ ਰਾਜ ਆ ਉਹਦਾ ਰਾਜ ਆ, ਤੇ ਆਪਾਂ ਨੂੰ ਅਧਿਕਾਰ ਆ ਵੋਟ ਪਾਉਣ ਦਾ, ਤੇ ਆਪਾਂ ਸਹੀ ਤਰੀਕੇ ਨਾਲ ਵੋਟ ਪਾਈਏ। ਇੰਨੀ ਗੱਲ ਕਰਨੀ ਸੀਗੀ। ਬਾਕੀ ਆਪਾਂ ਨੱਕਾ ਮਾਰ ਕੇ ਤੇ ਚੱਲਦੇ ਆ ਉੱਥੇ, ਬਾਅਦ 'ਚ ਫੇਰ ਕਰਾਂਗੇ ਬਾਕੀ। ਤੇ ਇਹ ਗੱਲਬਾਤ ਤੁਹਾਡੇ ਨਾਲ ਅੱਜ ਕਰਨੀ ਸੀ ਮੈਂ, ਚੱਲ ਮੈਂ ਕਿਹਾ ਗੱਲਬਾਤ ਕਰਦੇ ਆ ਕੋਈ। ਠੀਕ ਹੈ, ਜੇ ਕੋਈ ਗੱਲ ਚੰਗੀ ਮਾੜੀ ਲੱਗੀ ਤਾਂ ਧੰਨਵਾਦ, ਮਾਫ ਕਰਿਓ ਭਾਈ, ਵਿੱਚ ਧੰਨਵਾਦ ਕਰਾਂ, ਮਾਫ ਕਰਿਓ ਜੇ ਤੁਹਾਨੂੰ ਕੋਈ ਵੀ ਗੱਲ ਬੁਰੀ ਲੱਗੀ।
ਆਪਣਾ ਕੋਈ ਕਿਸੇ ਨੂੰ ਗੱਲ ਐ ਲਾ ਕੇ ਜਾਂ ਕਿਸੇ ਨਾਲ ਉਹੋ ਜਿਹੀ ਆਪਣੀ ਕੋਈ ਗੱਲਬਾਤ ਨਹੀਂ, ਆਪਾਂ ਤਾਂ ਨਾਰਮਲ ਗੱਲ ਕੀਤੀ ਆ। ਤਾਂ ਵੀਡੀਓ ਵੇਖਿਓ ਸਾਰੇ ਜਣੇ, ਸ਼ੇਅਰ ਕਰਿਓ ਜੇ ਚੰਗੀ ਲੱਗੀ ਤਾਂ ਕਮੈਂਟ ਕਰਿਓ ਕੋਈ ਵੀ ਚੰਗਾ ਮਾੜਾ ਜਿਵੇਂ ਤੁਹਾਨੂੰ ਵੀਡੀਓ ਲੱਗੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਯਾਰਾਂ ਬੇਲੀਆਂ ਨਾਲ ਸ਼ੇਅਰ ਕਰੋ, ਠੀਕ ਆ। ਤਾਂ ਮਿਲਦੇ ਹਾਂ ਆਪਾਂ ਫਿਰ ਅਗਲੇ ਵਲੌਗ 'ਚ।